ਜੇ ਉਹ ਰੋਜ਼ ਪੀਂਦੇ ਹੈ, ਕਰਦੇ ਹੈ, ਸ਼ਰਾਬ ਲਿੱਤੀ ਹੈ, ਆਪਾਂ ਇੱਕ ਵਾਰੀ ਹਸਪਤਾਲ ਦਾਖਲ ਜ਼ਰੂਰ ਕਰਾਵਾਂਗੇ, ਠੀਕ ਹੈ? ਨਹੀਂ ਤਾਂ ਫਿਰ ਬਾਅਦ ਦੇ ਵਿੱਚ ਤੁਹਾਨੂੰ ਦਿੱਕਤ ਆ ਸਕਦੀ ਹੈ। ਮਤਲਬ ਮੈਂ ਕੋਈ ਇਹਦੇ ਵਿੱਚ ਲੁਕੋ ਕੇ ਨਹੀਂ ਕਹਿ ਰਹੀ, ਮੈਂ ਸਿੱਧੀ ਗੱਲ ਕਰ ਰਹੀ ਹਾਂ ਕਿ ਇਹ ਚੀਜ਼ ਜਿਹੜੀ ਹੈ, ਅਹ, ਇੱਕ ਦਿਨ ਬਾਅਦ ਵੀ ਇਹਦੀ ਪ੍ਰੋਬਲਮ ਆ ਸਕਦੀ ਹੈ। ਹੁਣੇ ਤੁਸੀਂ ਸਾਰਿਆਂ ਨੂੰ ਨਾ ਆਪਾਂ ਲੈ ਜਾਂਦੇ ਹਾਂ, ਕਰਾਓ ਤੁਸੀਂ ਪਲੀਜ਼। ਕਿੰਨੇ ਲੋਕ ਨੇ ਉਹਨਾਂ ਨੂੰ ਇੱਕ ਵਾਰੀ ਕਰਾਓ ਦਾਖਲ।
ਪਰ ਤੁਸੀਂ ਇਲਾਜ ਕਰਾ ਲਓ, ਠੀਕ ਹੈ? ਉਹ ਤੁਹਾਡੇ ਹੱਥ 'ਚ ਹੈ, ਉਹ ਸਾਡੇ ਹੱਥ 'ਚ ਨਹੀਂ ਹੈ। ਤੁਹਾਡਾ ਇਲਾਜ 'ਚ ਵੀ ਕੋਈ ਪੈਸਾ ਨਹੀਂ ਲੱਗੂਗਾ, ਬਸ ਤੁਸੀਂ ਜਾਓ, ਉੱਥੇ ਜਾ ਕੇ ਦਾਖਲ ਹੋ ਜਾਓ।
ਇਲਾਜ ਕਰਾਉਣਾ ਜ਼ਰੂਰੀ ਹੈ, ਭਾਵੇਂ ਸਿੰਪਟਮ ਆ ਰਿਹਾ ਹੈ, ਨਹੀਂ ਆ ਰਿਹਾ, ਸਿੰਪਟਮ ਤੇ ਕਰਨਾ
ਜਿਹੜੇ ਜਿਹੜੇ ਨੇ ਸ਼ਰਾਬ ਪੀਤੀ ਸੀ ਕੱਲ, ਉਹ ਤੁਸੀਂ ਜਾ ਕੇ ਉਹ ਜਾ ਕੇ ਦਿਖਾਇਓ ਆਪਣਾ।
ਸ਼ੁਰੂ ਕਰਾਓ। ਅੱਛਾ।
ਤੁਹਾਡੀ ਹਰ ਮਦਦ ਕਰਨਗੇ ਜੀ ਇਹ ਮਹਿਕਮਾ। ਹੈਲੋ, ਪ੍ਰਸ਼ਾਸਨ ਆਇਆ ਜੀ।
ਡੈਡੀ ਨਾਲ ਦੇ।
ਕਰਾ ਲਈਏ, ਦੋ ਦਿਨ ਬਾਅਦ ਵੀ ਅਸਰ ਰਹਿਣਾ ਹੁੰਦਾ। ਫਟਾਫਟ ਸਾਰੇ ਵਧੋ ਵਧੀਆ, ਆਪਾਂ ਹਿੰਮਤ ਮਾਰੀਏ ਮੜੀਏ ਉਹਨਾਂ ਨੂੰ।
ਕੋਈ ਗਲੀ ਦੇ ਵਿੱਚ ਹੈਗਾ ਤੇ ਦੱਸ ਦਿਓ।
ਇਹਨੇ ਦੋ ਕੁ ਦਿਨਾਂ 'ਚ ਇਹਨਾਂ ਤੋਂ ਲੈ ਕੇ ਇੱਕ- ਜਿਹੜੇ ਤਿੰਨ ਚਾਰ ਬੰਦਿਆਂ ਨੂੰ ਅਸੀਂ ਫੜਿਆ, ਤੁਹਾਨੂੰ ਪਤਾ ਹੀ ਹੈ, ਉਹਨਾਂ ਤੋਂ ਜਿਹੜੇ ਨੇ ਲੈ ਕੇ ਪੀਤੀ ਸੀ, ਉਹ ਆਪਣਾ ਇਲਾਜ ਕਰਾ ਲੈਣ ਜਾ ਕੇ।
ਤੁਸੀਂ ਨਾ ਹਸਪਤਾਲ, ਉਹ ਠੀਕ ਵੀ ਹੋ ਰਹੇ ਨੇ, ਤਾਂ ਫਿਰ ਕੋਈ ਮਤਲਬ ਤੁਹਾਡੇ ਤੇ ਕੋਈ ਪਰਚਾ ਪੁਰਚਾ ਨਹੀਂ ਹੋਣਾ। ਆਪਾਂ ਤਾਂ ਤੁਹਾਨੂੰ ਠੀਕ ਕਰਾਉਣਾ ਚਾਹੁੰਦੇ ਹਾਂ।
ਘਬਰੋ ਨਾ, ਬਸ ਤੁਸੀਂ ਇਲਾਜ ਕਰਾਓ, ਸਾਡਾ ਇਹ ਹੈ ਮੇਨ ਮਕਸਦ। ਤਾਂ ਤੁਸੀਂ ਸਾਰਿਆਂ ਨੂੰ ਇੱਕ ਵਾਰੀ ਚਲੇ ਜਾਓ।
ਤੁਰੰਤ ਪਲੀਜ਼ ਇਹ ਮੈਸੇਜ ਲਗਾਉਣਾ ਸ਼ੁਰੂ ਕਰੋ।
ਆਪਾਂ ਏਦਾਂ ਕਰੋ, ਭੇਜੋ ਨਾਲ ਟੀਮ।
ਹਾਂਜੀ ਚੇਅਰਮੈਨ ਸਾਹਿਬ, ਕੀ ਗੱਲਬਾਤ ਹੋਈ ਹੈ ਜੀ?
ਇਹ ਜੀ ਜ- ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਪੰਜ ਛੇ ਮੌਤਾਂ ਹੋ ਗਈਆਂ ਨੇ।
ਤੁਹਾਡੇ ਪਿੰਡ ਜੀ?
ਹਾਂਜੀ।
ਹੋਰ ਕਿੱਥੇ ਕਿੱਥੇ ਹੋਈਆਂ ਜੀ?
ਦੋ ਤਿੰਨ ਬੰਦੇ ਹਸਪਤਾਲ ਨੇ ਤੇ ਥਰੀ ਵਾਲੇ ਸਾਡੇ ਲਾਗੇ ਗੁਆਂਢੀ ਪਿੰਡ ਆ, ਭੰਗਾਲੀ ਆ, ਤਾਲਪੁਰੀ, ਪ- ਟੱਪਰੀ ਆ।
ਟੱਪਰੀਆਂ 'ਚ ਵੀ ਆ ਜੀ?
ਸ਼ਾਮ ਤੱਕ ਤਾਂ।
ਤਲਵੰਡੀ ਵੀ ਆ।
ਇਹ ਲਾਗੇ ਜਾ ਕੇ ਪਿੰਡਾਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਨਾਲ ਬਹੁਤ ਮੌਤਾਂ ਹੋ ਗਈਆਂ ਨੇ। ਇਹ ਦੁਖਦਾਈ ਘਟਨਾ ਆ।
ਤੇ ਕਿੱਦਾਂ ਦੇ ਪਰਿਵਾਰ, ਗਰੀਬ ਹੀ ਆਗੇ ਜਾਂ ਜੀ?
ਗਰੀਬ ਪਰਿਵਾਰ ਨੇ, ਗਰੀਬ ਪਰਿਵਾਰ।
ਆਪਾਂ ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਸਰਕਾਰ ਨੂੰ ਤੇ ਕੀ ਕਹਿਣਾ, ਡੀਸੀ ਮੈਡਮ ਇੱਥੇ ਆ, ਪ੍ਰਸ਼ਾਸਨ ਰਾਤ ਦਾ ਹੀ ਪੂਰੀ ਆਪਣੀ ਜ਼ਿੰਮੇਵਾਰੀ ਨਿਭਾ ਨਿਭਾ ਰਹੇ ਨੇ।
ਠੀਕ ਹੈ।
ਇਹ ਕਿਹੜੇ ਇਹ ਕਿਹੜੇ ਪਿੰਡ ਤੋਂ ਲਿਆਉਂਦੇ ਸ਼ਰਾਬ?
ਇਹ ਇਹਦੇ ਬਾਰੇ ਨਹੀਂ ਕੋਈ ਜਾਣਕਾਰੀ ਇਹ।
ਜੀ ਰਾਤੀ ਸ਼ਾਮਾਂ ਤੋਂ ਹੀ ਪੁਲਿਸ ਪ੍ਰਸ਼ਾਸਨ ਪਿੰਡ ਦੇ ਵਿੱਚ ਫਿਰਦਾ ਰਿਹਾ। ਰਾਤ ਸਾਢੇ ਬਾਰਾਂ ਵਜੇ ਮੈਨੂੰ ਉਠਾ ਲਿਆ ਸਰਪੰਚ ਸਾਹਿਬ ਨੇ ਫੋਨ ਕਰਕੇ ਤੇ ਅਨਾਉਂਸਮੈਂਟ ਕੀਤੀ ਆ, ਤੇ ਚਾਰ ਵਜੇ ਫੇਰ ਇੱਥੇ ਦੋ ਤਿੰਨ ਗੱਡੀਆਂ ਮੁਲਾਜ਼ਮਾਂ ਦੀਆਂ ਆ ਗਈਆਂ।
ਕਾਹਦੀਆਂ ਅਨਾਉਂਸਮੈਂਟਾਂ ਕੀਤੀਆਂ ਬਾਬਾ ਜੀ?
ਆ ਜਿਹੜੇ ਸ਼ਰਾਬ ਪੀ ਕੇ ਪਿੰਡ ਦੇ ਵਿੱਚ ਗੁਜ਼ਰ ਗਏ ਨੇ, ਉਹਨਾਂ ਬਾਰੇ ਵੀ ਕੋਈ ਤੰਗ ਆ, ਕਿਸੇ ਨੂੰ ਕੋਈ ਨੁਕਸ ਆ ਤੇ ਉਹ ਦੱਸੋ ਤੇ ਉਹਨੂੰ ਹਸਪਤਾਲ ਪਹੁੰਚਾਇਆ ਜਾਵੇ।
ਅੱਛਾ ਜੀ। ਉੱਥੋਂ ਫਿਰ ਕ- ਹਸਪਤਾਲ ਪਹੁੰਚਾਏ ਆ ਜੀ?
ਹਸਪਤਾਲ ਇੱਥੋਂ ਦੋ ਤਿੰਨ ਜਾਣੇ ਪਹੁੰਚਾਏ ਗਏ ਆ।
ਤੇ ਗਾੜੀ ਹੁਣ ਫੇਰ ਅਜੇ ਪਿੰਡ ਦੇ ਵਿੱਚ ਪਤਾ ਲਾਇਆ ਜਾ ਰਿਹਾ ਵੀ ਕਿੰਨੇ ਕਿੰਨੇ ਪੀਤੀ ਆ, ਕਿਹਨੂੰ ਕਿਹਨੂੰ ਕੋਈ ਤੰਗੀ ਆ, ਕੋਈ ਪੇਸ਼ੀ ਆਈ ਆ, ਤੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਜਾਵੇ।
ਠੀਕ ਹੈ, ਮਿਹਰਬਾਨੀ।
ਮੈਂ ਮਜੀਠੇ ਲੈ ਜਾਣਾ, ਅਗਰ ਕੋਈ ਸਿੱਕ ਲੱਗੇਗਾ ਤਾਂ ਜੀਐਨਡੀ ਰੈਫਰ ਕਰਾਂਗੇ।
ਹਾਂ ਹਾਂ ਬਟ ਡੋਰ ਟੂ ਡੋਰ ਜਾਣਾ ਜ਼ਰੂਰੀ ਹੈ।
ਠੀਕ ਹੈ ਸਾਡੇ।
ਮੈਡਮ ਜੀ, ਥਿਰੀਆਲ ਵੀ ਐਮਰਜੈਂਸੀ ਸੇਵਾਵਾਂ ਚਾਲੂ ਕਰੋ, ਉੱਥੇ ਸੇਵਾ ਕੋਈ ਨਹੀਂ ਚਾਲੂ।
ਹਾਂਜੀ।
ਥਿਰੀਆਲ ਮੁੱਢਲਾ ਸਿਹਤ ਕੇਂਦਰ ਵਿਖੇ ਕੋਈ ਵੀ ਸੇਵਾ ਹੈ ਨਹੀਂ ਆ।
ਜੀ, ਅਸੀਂ ਸਾਰਾ ਕੁਝ ਹੀ ਕਰ
ਜੇ ਅੱਜ ਉਹ ਹੁੰਦਾ ਤੇ ਕੋਈ ਨਾ ਕੋਈ ਅ, ਕਈ ਮਰੀਜ਼ ਬਚ ਵੀ ਸਕਦੇ ਸੀ।
ਦੇਖੋ, ਇਹ ਨਾ ਹਲੇ ਉਹ ਟਾਈਮ ਨਹੀਂ ਹੈਗਾ ਜੀ, ਅਸੀਂ ਪਹਿਲਾਂ ਆਪਣਾ ਕੰਮ ਕਰ
ਹਾਂ, ਅਸੀਂ ਇਹਨੇ ਵੀ ਤੁਹਾਡੇ ਧਿਆਨ ਦੇ ਵਿੱਚ ਲਿਆਉਣੇ ਚਾਹੁੰਦੇ ਆ।
ਮੈਂ ਤੁਹਾਨੂੰ ਇੱਕ ਗੱਲ ਦੱਸਦੀ, ਇੱਥੇ ਪੂਰੀ ਰਾਤ ਸਾਡੀ ਡਾਕਟਰ ਦੀ ਟੀਮ ਪਿੰਡ ਦੇ ਵਿੱਚ
ਨਹੀਂ ਰਹੀ ਆ ਜੀ, ਟੀਮਾਂ ਤੇ ਰਹੀਆਂ ਵਾ।
ਪਿੰਡ ਦੇ ਵਿੱਚ ਹੀ ਰਹੀ ਹੈ ਜੀ।
ਰਹੀਆਂ ਵਾ ਜੀ।
ਆਪਾਂ ਪਿੰਡ ਦੇ ਵਿੱਚ ਜਿਹੜੀ ਕੰਮ ਕਰਨਾ ਹੈ ਨਾ ਆਪਾਂ, ਤੁਸੀਂ ਵੀ ਸਾਨੂੰ ਹੈਲਪ ਕਰੋ।
ਹਾਂਜੀ।
ਆਪਾਂ ਪਹਿਲਾਂ ਉਹ ਕੰਮ ਕਰਨਾ।
ਨਹੀਂ ਤਾਂ ਰਾਤ ਪੁੱਛ ਲਓ, ਇਹਨਾਂ ਨੇ ਸੜਕ ਦੀ ਹੈਲਪ ਕੀਤੀ, ਪੁਲਿਸ ਦੀ ਵੀ ਕੀਤੀ, ਨਾਲ ਵੀ ਕੀਤੀ ਆ ਜੀ।
ਹੁਣ ਆਪਾਂ ਨੂੰ ਤੁਸੀਂ ਹੈਲਪ ਕਰੋ, ਇਹ ਗੱਲਾਂ ਆਪਾਂ ਬਾਅਦ ਚ।
ਹਾਂ। ਹਾਂ, ਚਲੋ ਇਹ ਚਾਹੀਦੀ ਆ ਜੀ, ਬੜਾ ਵੱਡਾ ਮੁੱਦਾ ਵਾ ਜੀ ਇਹ ਵੀ।
ਤਕਰੀਬਨ ਰਾਤ ਦਸ ਸਾਢੇ ਦਸ ਵਜੇ ਸਾਨੂੰ ਇਨਫੋਰਮੇਸ਼ਨ ਆਈ ਸੀਗੀ। ਪੁਲਿਸ ਨੇ ਉਸੇ ਵੇਲੇ ਹਰਕਤ 'ਚ ਆ ਕੇ ਪਹਿਲੋਂ ਤਾਂ ਅਸੀਂ ਜਿਹੜੇ ਤਿੰਨ ਚਾਰ ਪਿੰਡ ਅਫੈਕਟਡ ਸੀਗੇ, ਅਸੀਂ ਉੱਥੇ ਅਨਾਉਂਸਮੈਂਟ ਵੀ ਕਰਾਈ ਵੀ ਜੇ ਕੋਈ ਹੋਰ ਬਿਮਾਰ ਹੈ, ਇਮੀਡੀਏਟਲੀ ਉਹਨੂੰ ਅਸੀਂ ਹਸਪੀਟਲ ਉਹਦਾ ਇਲਾਜ ਕਰਾਈਏ। ਸੋ ਰਾਤ ਅਸੀਂ ਚਾਰ ਪੰਜ ਜਣਿਆਂ ਨੂੰ ਇਮੀਡੀਏਟਲੀ ਹਸਪੀਟਲ ਵੀ ਸ਼ਿਫਟ ਕਰਵਾਇਆ। ਫਿਰ ਐਫ ਆਈ ਆਰ ਦਰਜ ਕੀਤੀ ਗਈ ਔਰ ਐਫ ਆਈ ਆਰ ਦਰਜ ਦੇ ਨਾਲ ਨਾਲ ਜਿਹੜੇ ਮੁਲਜ਼ਮ ਸੀ ਮੇਨ, ਅਸੀਂ ਉਹਨਾਂ ਨੂੰ ਅਰੈਸਟ ਵੀ ਕਰ ਲਿਆ ਹੋਇਆ। ਪਰ ਅਰਲੀ ਮਾਰਨਿੰਗ ਜਿਹੜਾ ਪਿੱਛੇ ਕਿੰਗ ਪਿਨ ਸੀਗਾ, ਜਿਹੜਾ ਸਾਰਾ ਕੁਝ ਲੈ ਕੇ ਆਇਆ ਸੀ, ਉਹ ਵੀ ਅਰੈਸਟ ਹੋ ਗਿਆ। ਹੁਣ ਸਾਰੀ ਪੁੱਛਗਿੱਛ ਚੱਲ ਰਹੀ ਹੈ ਔਰ ਅਸੀਂ ਇਵਨ ਟੀਮਾਂ ਦੂਜੇ ਡਿਸਟ੍ਰਿਕਟ 'ਚ, ਆਊਟ ਆਫ ਸਟੇਟ ਵੀ ਰਵਾਨਾ ਕਰਤੀਆਂ ਆ, ਜਿਹੜੇ ਹੋਰ ਬੰਦੇ ਪਿੱਛੇ ਆ, ਜਿੱਥੋਂ ਇਹ ਸਪਲਾਈ ਆਈ ਆ, ਉਹਨਾਂ ਨੂੰ ਅਰੈਸਟ ਕਰਨ ਲਈ।